ਨਮਸਕਾਰ ਮਹਾਰਾਜ ਜੀ।
ਨਮਸਕਾਰ ਜੀ।
ਅੱਜ ਫਿਰ ਆਪਾਂ ਜੀ ਤੁਹਾਨੂੰ ਸਵਾਲ ਪੁੱਛਣਾ ਵੀ ਅੱਜ ਦੇ ਸਮੇਂ ਵਿੱਚ ਕਲਯੁੱਗ ਕਹਿੰਦੇ ਨੇ ਕਿਹੜਾ ਚੱਲਦਾ ਹੈ, ਉਹਦੇ ਵਿੱਚ ਬੰਦੇ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਹੈ ਜੀ, ਛੋਟਾ ਹੋਵੇ ਚਾਹੇ ਬੜਾ ਹੋਵੇ, ਕੋਈ ਵੀ ਉਮਰ ਦਾ ਹੋਵੇ, ਉਹ ਟੈਨਸ਼ਨ ਲਈ ਫਿਰਦਾ ਜੀ ਬਹੁਤ। ਏਦਾਂ ਕਿਉਂ ਹੈ ਜੀ? ਪਹਿਲਾਂ ਆਪਾਂ ਦੇਖਦੇ ਸੀਗੇ ਬੰਦੇ ਟੈਨਸ਼ਨ Free ਰਹਿੰਦੇ ਸੀਗੇ, ਜਦ ਆਪਾਂ ਕਹਾਣੀਆਂ ਸੁਣਦੇ ਆ ਜੀ।
ਬਿਲਕੁਲ, ਬਹੁਤ ਬੜਾ ਸਵਾਲ ਆ ਵੀਰੇ ਤੇਰਾ।
ਅੱਛਾ ਜੀ।
ਹਾਂ, ਇਹ ਵਧੀਆ ਗੱਲ ਆ, ਤੂੰ ਪੁੱਛਦਾ ਨਹੀਂ ਆ ਨਾ, ਅਲਝੇ ਫਿਰੀ ਜਾਂਦੇ ਨੇ ਸਾਰੇ।
ਹਾਂਜੀ।
ਨਹੀਂ,
ਹਾਂਜੀ, ਸਹੀ ਗੱਲ ਹੈ ਜੀ।
ਇਹ ਟੈਨਸ਼ਨ ਦਾ ਕਾਰਨ ਕੀ ਆ? ਜਿਹੜਾ ਬੰਦਾ ਹੰਕਾਰਿਆ ਹੋਇਆ, ਉਹ ਰੱਬ ਦੇ ਭਾਣੇ 'ਚ ਨਹੀਂ ਚੱਲ ਰਿਹਾ ਵੀ ਮੈਨੂੰ ਕੀ ਹੁਕਮ ਆ ਰੱਬ ਦਾ, ਹਨਾ, ਕੀ ਆਪਾਂ ਇੱਥੇ ਲੜਨ ਆਇਆ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਤੇ ਉਸ ਕਰਕੇ ਉਹ ਜਦੋਂ ਛੋਟੇ ਨਾਲ ਪਿਆਰ ਨਹੀਂ ਕਰਦਾ, ਉਹਦੇ ਨਾਲ ਦਰਾਇਤ ਰੱਖਦਾ, ਖੁੰਦਕ ਰੱਖਦਾ, ਆਪਣੇ ਵੱਡੇ ਦਾ ਸਤਿਕਾਰ ਨਹੀਂ ਕਰਦਾ, ਤਾਂ ਵੀਰੇ ਨੌ ਗ੍ਰਹਿ ਅਠਾਈ ਨਕਸ਼ਤਰ, ਰੱਬ ਨੇ ਕਿਤੇ ਨਹੀਂ ਬਖਸ਼ਣਾ।
ਅੱਛਾ ਜੀ। ਹਾਂਜੀ।
ਤੁਹਾਨੂੰ ਦੱਸਿਆ ਵੀ ਜਦੋਂ ਤੁਹਾਡਾ ਪਾਪ ਇਹ ਗਲਤ ਹੋ ਗਿਆ ਨਾ, ਤਾਂ ਤੁਸੀਂ ਪੁੰਨ ਕਰਨਾ ਸੀ ਤੇ ਪਾਪ ਕਰਤਾ ਤੁਸੀਂ, ਤਾਂ ਕੋਈ ਸੋਚਿਆ ਹੀ ਨਹੀਂ।
ਹਾਂਜੀ। ਹਾਂਜੀ।
ਬੰਦੇ ਨੂੰ ਪਤਾ ਲੱਗਦਾ ਕੋਈ ਬੰਦਾ ਗਲਤ ਕੰਮ ਤਾਂ ਨਹੀਂ ਕਰਦਾ ਵੀ ਮੈਨੂੰ ਪਾਪ ਲੱਗੇ ਕਿ ਨਹੀਂ।
ਹਾਂਜੀ, ਸਹੀ ਗੱਲ ਹੈ ਜੀ। ਹਾਂ, ਹਾਂਜੀ, ਸਹੀ ਹੈ ਜੀ।
ਤੇ ਉਸ ਕਰਕੇ ਜਿਹੜਾ ਹੰਕਾਰ ਆ, ਇਦਾਂ ਹੀ ਟੈਨਸ਼ਨ ਆ ਇੱਕ ਸਭ ਨਾਲੋਂ ਬੜੀ, ਪੰਜ ਤੱਤਾਂ ਤੋਂ ਉੱਤੇ ਟੈਨਸ਼ਨ ਬਣਾ ਦਿੰਦੇ ਨੇ ਲੋਕ।
ਠੀਕ ਹੈ। ਠੀਕ ਹੈ ਜੀ।
ਸੱਤ ਗ੍ਰਹਿ, ਨੌ ਜਿਹੜੇ ਗ੍ਰਹਿ ਨੇ ਨਾ, ਨਕਸ਼ਤਰ ਨੇ ਅਠਾਈ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬੰਦੇ ਤੇ ਅਟੈਕ ਕਰ ਦੇਣਾ ਹਨਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸ ਕਰਕੇ ਇਹ ਇਹ ਗੁਰੂਵਾਰ ਆ, ਜਿਹੜਾ ਗੁਰੂ ਆ, ਇਹ ਗੁਰੂ ਜਿਹੜਾ ਗ੍ਰਹਿ ਆ ਫਿਰ ਪਾਪੀ ਗ੍ਰਹਿ ਬਣ ਜਾਂਦਾ।
ਹਾਂਜੀ। ਅੱਛਾ ਜੀ।
ਫਿਰ ਇਹਨਾਂ ਦੇ ਸਾਰੇ ਗ੍ਰਹਿ ਤੱਤ ਨਕਸ਼ਤਰ ਜਿਹੜਾ ਆਪਾਂ ਕਹਿੰਦੇ ਆ, ਇਹ ਸਾਰੇ ਅਟੈਕ ਕਰ ਦਿੰਦੇ ਨੇ ਇਨਸਾਨ ਤੇ। ਜਿਹੜਾ ਗੁਰੂ ਆ ਬ੍ਰਹਸਪਤੀ, ਇਹ ਗ੍ਰਹਿ ਵੀ ਆ,
ਹਾਂਜੀ। ਹਾਂਜੀ। ਹਾਂਜੀ।
ਗਿਆਨ ਦਾ ਸਾਗਰ, ਨੌਕਰੀ ਪੇਸ਼ਾ, ਤੇਰਾ ਜੀਵਨ ਇਹਨੇ ਚਲਾਉਣਾ।
ਠੀਕ ਹੈ ਜੀ।
ਤੇ ਉਹਦੇ ਨਾਲ ਜਦੋਂ ਆਪਣਾ ਕਰਮ ਗਲਤ ਹੋ ਜਾਂਦਾ, ਮੰਨ ਲਾ ਆਪਾਂ ਮੈਂ ਅਗਲੇ ਸੋਚਦਾ ਵੀ ਇਹ ਤੇ ਇਹ ਬੰਦਾ ਮੇਰੇ ਲਈ ਹਾਨੀਕਾਰਕ ਹੈ, ਇਹਨੂੰ ਮਾਰ ਦੇਵਾਂ, ਉਸ ਕਰਕੇ ਫਿਰ ਗਲਤ ਸੋਚ ਲੈ ਕੇ ਨਾ, ਫਿਰ ਉਹ ਗ੍ਰਹਿ ਕਹਿੰਦੇ ਵੀ ਇਹ ਕੰਮ ਕਰੂਗਾ।
ਹਾਂਜੀ। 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 ਠੀਕ ਹੈ ਜੀ।
ਪਹਿਲਾਂ ਹੀ ਉਹਨੂੰ ਐਜਾ ਚੰਡਾਲ ਬਾਬਾ, ਚੰਡਾਲ ਨੂੰ ਪਤਾ ਕਿਹਨੂੰ ਕਹਿੰਦੇ ਨੇ?
ਹਾਂਜੀ ਹਾਂਜੀ, ਕ੍ਰੋਧ ਹੋਵੇ ਜੀ ਜਦੋਂ ਬਹੁਤ।
ਹਾਂ, ਉਹ ਬੰਦੇ ਦਾ ਰਾਹੂ ਨੇ ਛੱਟ ਲੈਣਾ ਉਹਨੂੰ।
ਹਾਂਜੀ। ਠੀਕ ਹੈ ਜੀ।
ਗੁਰੂ ਨੇ ਤਾਂ ਦੇਖਣਾ ਹੀ ਆ ਵੀ ਇਹ ਮਾੜਾ ਕੰਮ ਕਰਕੇ ਆਇਆ, ਇਹਨੂੰ ਕੀ ਦੇਵਾਂ।
ਹਾਂਜੀ।
ਗੁਰੂ ਨੂੰ ਤਾਂ ਗਿਆਨ ਹੁੰਦਾ ਕਿ ਨਾ ਸ੍ਰਿਸ਼ਟੀ ਦਾ, ਆਪਣੇ ਆਪ ਦਾ, ਤਾਂ ਉਹ ਗੁਰੂ ਆ।
ਹਾਂਜੀ। ਹਾਂ, ਹਾਂਜੀ। ਠੀਕ ਹੈ ਜੀ।
ਜਿਵੇਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਗੁਰੂ ਬਣ ਕੇ ਦਿਖਾਇਆ ਉਹਨਾਂ ਨੇ।
ਹਾਂਜੀ।
ਨੌਵੇਂ ਪਾਤਸ਼ਾਹ ਨੇ ਸੀਸ ਦਿੱਲੀ ਤੇ ਕੇ ਨੌਵੇਂ ਪਾਤਸ਼ਾਹ ਨੇ ਨਾ ਸ਼ਹੀਦੀ ਪਾਈ।
ਹਾਂਜੀ।
ਇਹ ਦਸਵਿਆਂ ਨੇ ਐਂਡ ਕਰਤਾ,
ਠੀਕ ਹੈ ਜੀ।
ਨਾ ਉਦੋਂ ਬਾਅਦ ਗੁਰੂ ਹੋਇਆ ਨਾ ਚੇਲਾ, ਉਹੀ ਸੀਗੇ ਉਹ।
ਠੀਕ ਹੈ ਜੀ।
ਹਾਂ, ਆਪਾਂ ਉਹਨਾਂ ਦੀ ਅੰਸ਼ਾਂ ਕਹਿ ਸਕਦੇ ਹਾਂ ਜੀ ਦਸਵੇਂ ਪਾਤਸ਼ਾਹ ਦੇ ਪੁੱਤਰ ਆ, ਕਿਉਂਕਿ ਤੁਹਾਡੇ ਵਿੱਚ ਗੁਣ ਹੋਣੇ ਜ਼ਰੂਰੀ ਨੇ।
ਹਾਂਜੀ। ਹਾਂਜੀ।
ਜਿਹੜੇ ਪੰਜ ਤੱਤ ਨੇ
ਠੀਕ ਹੈ ਜੀ।
ਸਿੱਖੀ ਦੇ ਵਿੱਚ ਅਲੱਗ ਨੇ, ਹਿੰਦੂ ਧਰਮ 'ਚ ਅਲੱਗ ਨੇ, ਤੇ ਹੈ ਸਾਰੇ ਧਰਮਾਂ 'ਚ ਉਹ ਅਲੱਗ-ਅਲੱਗ ਮੰਨਦੇ ਨੇ ਉਹਨੂੰ, ਹਨਾ।
ਠੀਕ ਹੈ ਜੀ। ਹਾਂਜੀ।
ਜਿਵੇਂ ਕਾਸ਼ੀ ਦੇ ਵਿੱਚ ਰਵਿਦਾਸ ਗੁਰੂ ਮਹਾਰਾਜ ਜੀ ਹੋਏ ਨੇ ਸੰਤ ਭਗਤ ਰਵਿਦਾਸ ਜੀ, ਬਾਣੀ ਵਿੱਚ ਦਰਜ ਕਰਿਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਤੇ ਹੈ ਤਾਂ ਗੁਰੂ ਇਹ ਨੇ ਸਾਰੇ ਨਾ, ਉਹਦੇ ਵਿੱਚ ਜਿਹੜੇ ਬੈਠੇ ਨੇ ਜਿੰਨੇ ਭਗਤਾਂ ਦੀ ਬਾਣੀ ਆ, ਭੱਠਾਂ ਦੀ ਬਾਣੀ ਆ, ਜਿੱਦਾਂ ਤੇ ਰਾਗਾਂ ਵਿੱਚ ਰਚੀ ਹੋਈ ਆ, ਕੱਲਾ ਕੱਲਾ ਮਹਾਰਾਜ ਦੱਸਿਆ ਹੋਇਆ ਗੁਰੂ ਗ੍ਰੰਥ ਸਾਹਿਬ 'ਚ।
ਹਾਂਜੀ। ਹਾਂਜੀ। ਹਾਂਜੀ।
ਉਸ ਕਰਕੇ ਵੀ ਵਧੀਆ ਗੁਰੂ ਦਾ ਤਾਂ ਹੀ ਆਪਾਂ ਕਹਿੰਦੇ ਬੜਾ ਜਿਹੜਾ ਗੁਰੂ ਹੁੰਦਾ, ਕਿਉਂਕਿ ਉਹਨੇ ਬੱਚੇ ਨੂੰ ਸੁਧਾਰਨਾ।
ਠੀਕ ਹੈ ਜੀ।
ਵੀ ਬੜੀ ਵੀ ਸਿੱਖਿਆ ਲਓ, ਬੜਿਆਂ 'ਚ ਬੈਠੋ, ਤੁਹਾਡੀ ਸੁਸਾਇਟੀ ਬਦਲ ਦਿਓ,
ਹਾਂਜੀ।
ਤਾਂ ਗੁਰੂ ਤੁਹਾਡੇ ਜਿੱਥੇ ਕਹੇਗਾ ਉੱਥੇ ਖੜੂ।
ਠੀਕ ਹੈ ਜੀ।
ਤੇ ਉਹ ਬੁੱਧੀ ਸੁਧਾਰਨੀ ਵਾਸਤੇ ਹਨਾ ਗੁਰੂ ਜ਼ਰੂਰੀ ਹੈ। ਗੁਰੂ ਦਿੰਦਾ ਹੈ, ਗੁਰੂ ਇਹ ਲੈਂਦਾ ਹੈ, ਜੋ ਮਰਜ਼ੀ ਕਰੋ ਹਨਾ।
ਹਾਂਜੀ।
ਪਰ ਆਪਣੇ ਜੋ ਪੰਜ ਤੱਤ ਸਿੱਖਾਂ 'ਚ ਹੋਣੇ ਚਾਹੀਦੇ ਨੇ, ਹਿੰਦੂ 'ਚ, ਮੁਸਲਮਾਨ ਦੀਆਂ ਪੰਜ ਨਮਾਜ਼ੀ ਹੋਵੇ,
ਠੀਕ ਹੈ ਜੀ।
ਮੁਸਲਮਾਨਾਂ ਦੇ ਪੰਜ ਨਮਾਜ਼ਾਂ ਹੁੰਦੀਆਂ ਨੇ ਨਾ, ਜਿਵੇਂ ਸਿੱਖਾਂ ਦੀਆਂ ਪੰਜ ਬਾਣੀਆਂ ਨੇ, ਹਿੰਦੂਆਂ ਦੀਆਂ ਵੀ ਏਦਾਂ ਹੀ ਨੇ, ਕ੍ਰਿਸਚਨ ਦੀਆਂ ਵੀ ਏਦਾਂ ਹੀ ਨੇ ਹਨਾ।
ਹਾਂਜੀ। ਹਾਂਜੀ। ਹਾਂਜੀ।
ਬੁੱਧ ਧਰਮ ਦਾ ਇੱਕ ਅਲੱਗ ਆ, ਉਹ ਸਭ ਤੋਂ ਪਹਿਲਾਂ ਬੁੱਧ ਧਰਮ ਹੋਇਆ ਹਨਾ,
ਠੀਕ ਹੈ ਜੀ।
ਇਸ ਕਰਕੇ ਆਪਾਂ ਬੁੱਧ ਧਰਮ ਦੀ ਪਾਉਂਦੇ ਹੁੰਦੇ ਆ।
ਹਾਂਜੀ।
ਭੋਲੇਨਾਥ ਤੋਂ ਬਾਅਦ ਬੁੱਧ ਧਰਮ ਦੇ ਵਿੱਚ ਭੋਲੇਨਾਥ ਆਇਆ।
ਠੀਕ ਹੈ ਜੀ।
ਸੱਚੇ ਬੰਦਿਆਂ ਚ ਆਉਂਦਾ ਉਹ ਹਨਾ।
ਹਾਂਜੀ।
ਜੇ ਭਾਂਡਾ ਗੰਦਾ ਹੋਵੇ ਉਹ ਚ ਦੁੱਧ ਪਾ ਦਈਏ, ਉਹ ਦੁੱਧ ਵੀ ਗੰਦਾ ਹੋ ਜਾਣਾ।
ਸਹੀ ਗੱਲ ਹੈ ਜੀ।
ਇਹ ਗੁਰੂ ਤੇ ਇੰਨਾ ਕੁ ਬਹੁਤ ਆ ਨਾ। ਗੁਰੂ ਦਾ ਜਿਹੜਾ ਮੰਤਰ ਆ ਓਮ ਸਮ ਗੁਰਵੇ ਨਮः।
ਹਾਂਜੀ। ਹਾਂਜੀ।
ਜੇ ਕੋਈ ਹੋਰ ਮੰਤਰ ਸਿੱਖਣਾ ਚਾਹੁੰਦਾ ਹੋਵੇ ਪੰਜਾਬੀ 'ਚ, ਜਾਂ ਇੱਕ ਸੌ ਅੱਠ ਇਹਨਾਂ ਦੇ ਮੰਤਰ ਹੁੰਦੇ
ਠੀਕ ਹੈ ਜੀ।
ਹਨਾ, ਉਹ ਆਪਾਂ ਨੂੰ ਸਵਾਲ ਕਰ ਸਕਦਾ।
ਹਾਂਜੀ।
ਗੁਰੂ ਬਾਰੇ ਸ਼ੁਭ ਹੋਵੇ, ਗੁਰੂ ਗਿਆਨ ਦਾ ਕਾਰਕ ਹੈ, ਜਿਵੇਂ ਰਾਹੂ ਆ, ਇਹ ਗਿਆਨੀ ਬਣਾ ਦਿੰਦਾ ਬਾਈ
ਹਾਂਜੀ। ਠੀਕ ਹੈ ਜੀ।
ਜਿਹੜਾ ਰਾਹੂ ਆ। ਜਿਹੜੇ ਸ਼ਨੀ ਦੇਵ ਨੇ, ਇਹ ਨਰਕਾਂ ਵਿੱਚੋਂ ਕੱਢ ਕੇ ਜਿਵੇਂ ਵਿਕਰਮਾਂ ਜੀ ਉੱਤੇ ਚੱਲੇ ਸੀ ਸਾਧ ਪੱਕੀ, ਉਹ ਸ਼ੋਧ ਦਿੰਦੇ ਨੇ, ਉਹ ਪਾਪ ਕਰਦਾ ਹੀ ਨਹੀਂ ਫਿਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੋਈ ਗ੍ਰਹਿ ਤੱਤ ਮਾੜਾ ਨਹੀਂ ਬਣਾਇਆ, ਉਹ ਰੱਬ ਨੇ ਬਣਾਏ ਨੇ। ਰੱਬ ਕਿਵੇਂ ਮਾੜਾ ਬਣਾ ਦੂ? ਬੱਚਾ ਪਿਓ ਆਪਣੇ ਬੱਚੇ ਨੂੰ ਮਾੜਾ ਕਿਵੇਂ ਬਣਾ ਦੂ?
ਸਹੀ ਗੱਲ ਹੈ ਜੀ।
ਪਰ ਜੇ ਉਹਦੀ ਆਦਤਾਂ ਨਹੀਂ ਵੀਰੇ, ਫਿਰ ਉਹ ਪਾਪੀ ਆ ਬੰਦਾ।
ਠੀਕ ਹੈ ਜੀ।
ਜਦੋਂ ਗ੍ਰਹਿ ਗੁਰੂ ਸਭ ਕੋ ਬਣ ਗਿਆ ਪਾਪੀ, ਫਿਰ ਉਹ ਬੰਦਾ ਵੀ ਪਾਪੀ ਆ।
ਠੀਕ ਹੈ ਜੀ।
ਪਾਪਾਂ ਦੇ ਵਿੱਚ ਤੁਹਾਨੂੰ ਪਤਾ ਨਰਕ ਵਿੱਚ ਨਾ ਕਹੇ ਜੀ, ਕੋਈ ਸੁੱਖ ਦਾ ਸਾਧਨ ਨਹੀਂ ਹੁੰਦਾ। ਤੇ ਹੁਣ ਦੁਨੀਆ ਸਾਰੀ ਨਾਮ ਜਪਦੀ ਆ,
ਹਾਂਜੀ।
ਉਹ ਨਾਮ ਜਪਦੀ ਆ ਡਰਦੀ ਵੀ ਰੱਬ ਨਾ ਸਾਨੂੰ ਮਾੜਾ ਕਰ ਦੇਵੇ। ਜੋ ਤੁਹਾਡੇ ਲੱਛਣ ਮਾੜੇ ਨੇ, ਤੁਹਾਡੇ ਲੱਛਣਾਂ ਨੇ ਮਤਲਬ ਫੜ ਲੈਣਾ,
ਹਾਂ, ਠੀਕ ਹੈ ਜੀ।
ਫੜ ਲੈਣ ਦੀ ਸ਼ਿਕਾਇਤ ਕਰੋ ਕਿ ਦੋ ਨੰਬਰ ਨੇ ਸਾਡੇ ਗੁਰੂ ਚੇਲੇ ਨੇ, ਇਹਦੇ ਨਾਲ ਆਪਾਂ ਬੰਦੇ ਨੂੰ ਸੁੱਖ ਦੇ ਰਾਹ ਤੇ ਤੋਰ ਸਕਦੇ ਹਾਂ।
ਹਾਂਜੀ। ਹਾਂਜੀ।
ਅਸੀਂ ਵੀ ਰਾਹ ਤੇ ਤੁਰੇ ਜਾਂਦੇ ਹਾਂ ਤੇ ਉਮੀਦ ਆ ਵੀ ਰੱਬ ਮਿਲੂਗਾ, ਆਪਾਂ ਇਹਨਾਂ ਨੂੰ ਵੀ ਦਿਖਾਵਾਂਗੇ, ਕਿਉਂਕਿ ਸਾਨੂੰ ਵੀ ਨਹੀਂ ਦਿਖਦਾ ਫਿਰ ਤੁਹਾਨੂੰ।
ਹਾਂਜੀ। ਹਾਂਜੀ, ਠੀਕ ਹੈ ਜੀ।
ਸਾਨੂੰ ਤਾਂ ਦਿਖਦਾ ਮਹਾਰਾਜ ਜੀ ਦੇ ਰਸਤੇ ਤੇ ਚੱਲਦੇ ਹਾਂ ਵੀ ਸਾਨੂੰ ਰੱਬ ਮਿਲੂਗਾ। ਇੱਕ ਪੱਥ ਮਤਲਬ ਰਸਤਾ ਹੁੰਦਾ ਨਾ, ਮਾਰਗ।
ਹਾਂਜੀ।
ਜਦੋਂ ਕਿ ਨਾ ਕਹਿ ਲਓ ਆਪਾਂ ਰਸਤੇ ਤੇ ਚੱਲਦੇ ਹਾਂ ਤਾਂ ਆਪਾਂ ਨੂੰ ਮਾਰਗ ਆਪੇ ਰਸਤਾ ਦੇਈ ਜਾਂਦਾ ਨਾ।
ਹਾਂਜੀ।
ਆਪਣਾ ਮਨ ਕਹਿਣਾ ਹੁੰਦਾ ਵੀ ਹਾਂ ਵੀ ਇੱਧਰ ਨੂੰ ਜਾਣਾ ਚਾਹੀਦਾ ਨਾ।
ਹਾਂਜੀ।
ਮਹਾਰਾਜ ਜੀ ਬਾਣੀ 'ਚ ਲਿਖਦੇ ਨੇ, ਮਤਲਬ ਜਿਹੜਾ ਬੰਦਾ ਵਧੀਆ ਮਾਰਗ ਤੇ ਚੱਲਦਾ, ਉਸਤਤ ਕਰੇ ਜਹਾਨ, ਚੰਗੇ ਮਾਰਗ ਚੱਲਦੇ ਆ ਨਾ, ਸੱਚੇ ਮਾਰਗ, ਉਹ ਫਿਰ ਸੱਚਾ ਮਾਰਗ ਹੀ ਨਹੀਂ ਤੇਰੇ ਕੋਲ, ਉਹ ਤਾਂ ਤੂੰ ਟੋਭੇ 'ਚ ਫਿਰਦਾ ਗੰਦ ਦੇ ਵਿੱਚ, ਹਨਾ।
ਹਾਂਜੀ। ਸੱਚ। ਹਾਂਜੀ। ਠੀਕ ਹੈ ਜੀ। ਹਾਂਜੀ।
ਚੰਗਾ ਜੀ, ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਸ਼ਨੀਦੇਵ ਦੀ ਜੈ। ਸਾਰੇ ਦੇਵੀਆਂ ਦੀ, ਦੇਵਤਿਆਂ ਦੀ, ਗ੍ਰਹਿਾਂ ਤੱਤਾਂ ਦੀ, ਆਈ ਨਕਸ਼ਤਰਾਂ ਨੂੰ ਨਮਸਕਾਰ। ਜੈ ਮਾਤਾ ਦੋ ਦੁਰਗਾ, ਜੈ ਸ਼ਨੀਦੇਵ, ਜੈ ਗੁਰਦੇਵ।